ਇੱਕ ਇਸ ਵੇਲੇ ਦੀ ਖਾਸ ਖਬਰ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। 28 November ਨੂੰ Rajvir Jawanda ਇੱਕ ਵਾਰ ਫਿਰ ਜਨਮ ਲਵੇਗਾ। ਰੋਂਦੀ ਮਾਂ ਨੇ ਪੂੰਝੇ ਨੇ ਹੰਝੂ, Rajvir Jawanda ਦੇ ਘਰ ਚੜ੍ਹੇਗਾ ਸੁੱਖ ਦਾ ਸੂਰਜ। ਜੀ ਹਾਂ, ਜਿੱਥੇ ਕਿ ਸਾਰਿਆਂ ਨੂੰ ਬੇਸਬਰੀ ਦੇ ਨਾਲ ਉਡੀਕ ਸੀ, ਸੋ Rajvir Jawanda ਹੁਣ ਦੁਬਾਰਾ ਤੋਂ ਇਸ ਦੁਨੀਆ ਦੇ ਵਿੱਚ ਸੁਰਜੀਤ ਹੋਵੇਗਾ। ਉਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੇ ਜੀ। ਲਗਾਤਾਰ Rajvir Jawanda ਨੂੰ ਲੈ ਕੇ ਜੋ ਚਰਚਾਵਾਂ ਨੇ, ਜੋ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਸੀ, ਅੱਜ ਸ਼ਾਇਦ ਉਹਨਾਂ ਨੂੰ ਜਿਹੜਾ ਹੈ ਬਿਲਕੁਲ ਇੱਕ ਰੂਪ ਮਿਲਣ ਜਾ ਰਿਹਾ ਹੈ। Rajvir Jawanda ਦਾ ਦੁਬਾਰਾ ਤੋਂ ਜਨਮ ਕਿਸ ਤਰ੍ਹਾਂ ਹੋਵੇਗਾ? ਬਹੁਤ ਲੋਕਾਂ ਦੇ ਜਿਹੜੇ ਨੇ ਆਪੋ ਆਪਣੇ ਸਵਾਲ ਵੀ ਨੇ, ਬਹੁਤ ਲੋਕ ਜਿਹੜੇ ਨੇ ਕਈ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹ ਕਰ ਰਹੇ ਨੇ। ਸੋ ਆਖਰ Rajvir Jawanda ਦਾ ਦੁਬਾਰਾ ਜਨਮ ਕਿਵੇਂ, ਕੀ ਕੋਈ ਦੁਬਾਰਾ ਇਸ ਧਰਤੀ ਤੇ ਜਨਮ ਲੈ ਸਕਦਾ ਹੈ? ਕਿ Rajvir Jawanda ਦਾ ਵਾਕਈ ਹੀ ਦੁਬਾਰਾ ਜਨਮ ਹੋ ਰਿਹਾ ਹੈ? ਬਹੁਤੇ ਲੋਕਾਂ ਨੇ ਕਾਫੀ ਚਰਚਾਵਾਂ ਛੇੜ ਦਿੱਤੀਆਂ ਨੇ ਕਿ ਸ਼ਾਇਦ ਛੋਟੇ ਰੂਪ ਦੇ ਵਿੱਚ Rajvir Jawanda ਜਨਮ ਲਵੇਗਾ ਤੇ ਜਾਂ ਫਿਰ Rajvir Jawanda ਦਾ ਇੱਕ ਸਪੈਸ਼ਲ 28 November ਨੂੰ ਜਨਮ ਹੋਵੇਗਾ। ਪਰ ਆਖਰ ਸੱਚਾਈ ਕੀ ਹੈ, ਉਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੇ। Rajvir Jawanda ਜੋ ਕਿ ਇਸ ਸੰਸਾਰ ਨੂੰ ਹਮੇਸ਼ਾ ਦੇ ਲਈ ਅਲਵਿਦਾ ਆਖ ਚੁੱਕੇ ਨੇ। Rajvir Jawanda ਹਮੇਸ਼ਾ ਇਸ ਸੰਸਾਰ ਨੂੰ ਜਿਹੜਾ ਹੈ ਛੱਡ ਕੇ ਜਾ ਚੁੱਕੇ ਨੇ, ਪਰ ਆਖਰਕਾਰ 28 November ਨੂੰ ਉਹਨਾਂ ਦਾ ਜਨਮ ਕਿਵੇਂ, ਬਹੁਤ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹ ਬਣੇ ਹੋਏ ਨੇ। ਪਰ ਤੁਹਾਨੂੰ ਦੱਸ ਦਈਏ ਕਿ Rajvir Jawanda ਦੇ ਜਾਣ ਤੋਂ ਬਾਅਦ ਉਹਨਾਂ ਦੀ ਇੱਕ ਪੈਂਡਿੰਗ ਪਈ ਮੂਵੀ ਜੋ ਕਿ ਕੰਪਲੀਟ ਹੋ ਚੁੱਕੀ ਸੀ, Rajvir Jawanda ਦੀ ਮੂਵੀ ਯਮਲਾ, ਜੋ ਕਿ ਹੁਣ ਬੇਸਬਰੀ ਦੇ ਨਾਲ ਉਡੀਕੀ ਜਾ ਰਹੀ ਸੀ, ਆਖਰਕਾਰ ਉਹ ਮੂਵੀ ਜਿਹੜੀ ਹੈ ਜਲਦੀ ਹੀ ਰਿਲੀਜ਼ ਕੀਤੀ ਜਾਵੇਗੀ। ਸੋ ਪਰਿਵਾਰ ਦੇ ਮੁਤਾਬਕ ਉਹ ਜਿਹੜੀ ਮੂਵੀ ਹੈ ਸੋ ਆਖਰ 28 November ਨੂੰ ਰਿਲੀਜ਼ ਹੋਵੇਗੀ। ਸੋ ਆਖਰ 28 November ਨੂੰ ਆਪਣੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਸੋ ਆਖਰਕਾਰ ਉਸ ਮੂਵੀ ਨੂੰ ਵੇਖਣ ਦੇ ਲਈ ਹਰ ਕੋਈ ਜਿਹੜਾ ਹੈ ਅੱਜ ਤੋਂ ਹੀ ਤਿਆਰੀ ਕਰ ਰਿਹਾ ਹੈ, ਕਿਉਂਕਿ ਆਪਣੇ ਚਹੇਤੇ ਗਾਇਕ Rajvir Jawanda ਨੂੰ ਵੇਖਣ ਦੇ ਲਈ, ਸੋ ਆਖਰ ਉਹਨਾਂ ਦੀ ਝਲਕ ਨੂੰ ਵੱਡੇ ਪਰਦੇ ਤੇ ਪਾਉਣ ਦੇ ਲਈ ਹਰ ਕੋਈ ਬੇਤਾਬ ਹੈ। ਸੋ ਆਖਰ Rajvir Jawanda ਦੀ ਫਿਲਮ ਦੀ ਉਡੀਕ ਸਭ ਤੋਂ ਵੱਧ ਕੀਤੀ ਜਾ ਰਹੀ ਸੀ। ਤੁਹਾਨੂੰ ਦੱਸ ਦਈਏ ਕਿ Rajvir Jawanda ਇੱਕ ਅਜਿਹਾ ਕਲਾਕਾਰ ਸੀ ਜੋ ਕਿ ਬਿਨਾਂ ਕਿਸੇ ਕੰਟਰੋਵਰਸੀ ਦੇ ਅੱਗੇ ਵਧਿਆ ਸੀ। ਸੋ ਆਖਰਕਾਰ ਕਦੇ ਵੀ ਕਿਸੇ ਦੇ ਨਾਲ, ਭਾਵੇਂ ਸੋਸ਼ਲ ਮੀਡੀਆ ਹੋਵੇ ਭਾਵੇਂ ਉਸਦੀ ਰੀਅਲ ਜ਼ਿੰਦਗੀ ਹੋਵੇ, ਕਦੇ ਵੀ ਕਿਸੇ ਦੇ ਨਾਲ ਕੋਈ ਵੀ ਉਸਦਾ ਰੌਲਾ ਨਹੀਂ ਲਿਆ ਹੈ। ਪਰਿਵਾਰ ਨੇ ਇੱਕ ਇਮੋਸ਼ਨਲ ਮੈਸੇਜ ਵੀ ਜਿਹੜਾ ਹੈ ਸ਼ੇਅਰ ਕੀਤਾ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਇੱਕ ਕਲਾਕਾਰ ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕਿਆ ਹੈ, ਪਰ ਇਸ ਦੀ ਕਲਾ ਹਮੇਸ਼ਾ ਲਈ ਜਿੰਦਾ ਰਹੇਗੀ। ਰਾਜਵੀਰ ਦਾ ਕਲਾ ਨੂੰ ਜਿਉਂਦੇ ਰੱਖਣ ਦੇ ਲਈ ਦੇ ਵਿੱਚ ਜੋ ਸਫ਼ਰ ਹੈ, ਰਾਜਵੀਰ ਦੇ ਪਰਿਵਾਰ ਦੇ ਵੱਲੋਂ ਰਾਕੇਸ਼ ਮਹਿਤਾ ਨੂੰ ਸੁਨੇਹਾ ਲਾਇਆ ਗਿਆ ਹੈ ਕਿ ਇਸ ਫਿਲਮ ਨੂੰ, ਜੋ ਕਿ ਯਮਲਾ ਫਿਲਮ ਹੈ, ਉਸ ਦੀ ਕਲਾ ਜਿਹੜੀ ਹੈ ਰਾਜਵੀਰ ਦੀ ਉਹ ਲੋਕਾਂ ਤੱਕ ਪਹੁੰਚੇ, ਲੋਕ ਇੱਕ ਵਾਰ ਫਿਰ ਦੁਬਾਰਾ ਤੋਂ ਰਾਜਵੀਰ ਨੂੰ ਸੁਰਜੀਤ ਦੇਖ ਸਕਣ, ਉਸ ਨੂੰ ਵੱਡੇ ਪਰਦੇ ਤੇ ਵੇਖ ਸਕਣ, ਉਸ ਦੇ ਚਾਹਣ ਵਾਲਿਆਂ ਦੀਆਂ ਜਿਹੜੀਆਂ ਆਸਾਂ ਨੇ ਉਹ ਬਿਲਕੁਲ ਨਾ ਟੁੱਟਣ। ਸੋ ਆਖਰਕਾਰ Rajvir Jawanda ਇੱਕ ਵਾਰ ਫਿਰ ਤੋਂ ਵੱਡੇ ਪਰਦੇ ਤੇ ਨਜ਼ਰ ਆਵੇ। ਦੱਸ ਦਈਏ ਕਿ 27 ਸਤੰਬਰ ਨੂੰ ਰਾਜਵੀਰ ਜਵੰਦਾ ਆਪਣੇ ਸਾਈਕਲ ਤੇ ਬੱਦੀ ਤੋਂ ਸ਼ਿਮਲਾ ਜਾ ਰਹੇ ਸੀ। ਰਸਤੇ ਦੇ ਵਿੱਚ ਮੋਟਰਸਾਈਕਲ ਦਾ ਪਿੰਜੌਰ ਦੇ ਨੇੜੇ ਬਲਦਾਂ ਦੀ ਲੜਾਈ ਤੋਂ ਬਚਣ ਦੀ ਕੋਸ਼ਿਸ਼ ਕਰਦੇ ਹੋਏ ਉਹਨਾਂ ਦੀ ਮੋਟਰਸਾਈਕਲ ਹਾਦਸਾਗ੍ਰਸਤ ਹੋ ਜਾਂਦੀ ਹੈ। ਉੱਥੇ ਹੀ 11 ਦਿਨਾਂ ਲਈ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਰਹੇ। ਉਹਨਾਂ ਦਾ 12ਵੇਂ ਦਿਨ 35 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਜਾਂਦਾ ਹੈ। ਜਾਣਕਾਰੀ ਮੁਤਾਬਕ ਫਿਲਮ ਯਮਲਾ ਦੀ ਜਿਹੜੀ ਸ਼ੂਟਿੰਗ ਹੈ ਹੁਣ ਆਖਰ 2019 ਦੇ ਵਿੱਚ ਸ਼ੁਰੂ ਹੋਈ ਸੀ। ਰਾਕੇਸ਼ ਮਹਿਤਾ ਦੇ ਵੱਲੋਂ ਨਿਰਦੇਸ਼ਿਤ ਇਸ ਫਿਲਮ ਦੇ ਵਿੱਚ ਰਾਜਵੀਰ ਜਵੰਦਾ, ਸਾਨਵੀ ਧੀਮਾਨ, ਗੁਰਪ੍ਰੀਤ ਘੁੱਗੀ, ਹਾਰਵੀ ਸੰਘਾ, ਰਘਵੀਰ ਬੋਲੀ ਅਤੇ ਨਵਨੀਤ ਕੌਰ ਢਿੱਲੋਂ ਨੇ ਅਭਿਨੈ ਕੀਤਾ ਹੈ। ਫਿਲਮ ਦਾ ਨਿਰਮਾਣ ਬੇਲੀ ਸਿੰਘ ਕੱਕੜ ਵੱਲੋਂ ਕੀਤਾ ਗਿਆ ਸੀ। ਸ਼ੂਟਿੰਗ ਅੰਮ੍ਰਿਤਸਰ ਸਮੇਤ ਵੱਖ-ਵੱਖ ਥਾਵਾਂ ਤੇ ਹੋਈ ਹੈ, ਪਰ ਰਿਲੀਜ਼ ਮਿਤੀ ਦਾ ਐਲਾਨ ਜਿਹੜਾ ਹੈ 28 ਨਵੰਬਰ ਦੱਸਿਆ ਜਾ ਰਿਹਾ ਹੈ, ਪਰ ਇਹ ਰਿਲੀਜ਼ ਡੇਟ ਜਿਹੜੀ ਹੈ ਬਦਲੀ ਵੀ ਜਾ ਸਕਦੀ ਹੈ, ਅੱਗੇ ਵੀ ਕੀਤੀ ਜਾ ਸਕਦੀ ਹੈ। ਫਿਲਹਾਲ 28 ਨਵੰਬਰ ਕਿਹਾ ਜਾ ਰਿਹਾ ਹੈ। ਸੋ ਆਪਣੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ ਦੁਬਾਰਾ ਤੋਂ ਇਹ ਫਿਲਮ ਜਿਹੜੀ ਹੈ ਲੱਗੇਗੀ। ਸੋ ਆਖਰ ਕਿਤੇ ਨਾ ਕਿਤੇ ਦੁਬਾਰਾ ਤੋਂ ਜਨਮ ਹੋਵੇਗਾ, ਇਹੀ ਜਿਹੜਾ ਸੱਚਾਈ ਹੈ ਇਸ ਵਿਆਕਰਨ ਦੀ। ਸੋ ਆਖਰ ਰਾਜਵੀਰ ਜਵੰਦਾ ਦੁਬਾਰਾ ਤੋਂ ਆਪਾਂ ਵੱਡੇ ਪਰਦੇ ਤੇ ਜਿਸ ਨੂੰ ਦੇਖ ਪਾਵਾਂਗੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।